ਸਨਮਾਨਯੋਗ ਜੁਗੋ ਜੁਗ ਅਟਲ ਗੁਰੂ ਗਰੀਬ ਨਿਵਾਜ ਦੀਨ ਦੁਨੀਆ ਦੇ ਮਾਲਕ ਗੁਰਤਾ ਗੱਦੀ ਉੱਪਰ ਸ਼ੋਭਾਇਮਾਨ ਦਸਾਂ ਗੁਰਾਂ ਦੀ ਜਗਦੀ ਜੋਤ ਸਮੁੱਚੀ ਮਨੁੱਖਤਾ ਨੂੰ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲੇ ਸਭ ਦੇ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕਰਕੇ ਆਸਾ ਜੀ ਦੀ ਵਾਰ ਦੇ ਹਰਜਸ ਕੀਰਤਨ ਆਪ ਜੀ ਨੇ ਸਰਵਨ ਕੀਤੇ ਹਨ। ਉਸ ਤੋਂ ਉਪਰੰਤ ਜੋ ਰੋਜ਼ਾਨਾ ਲੜੀਵਾਰ ਕਥਾ ਵਿਚਾਰ ਸਰਵਨ ਕਰਦੇ ਹਾਂ, ਉਸ ਪ੍ਰਥਾਏ ਆਪ ਜੀ ਨੇ ਜੋ 12 ਮਾਹਾਂ ਮਾਝ ਬਾਣੀ ਤੇ ਵਿਚਾਰ ਸਾਡੀ ਚੱਲ ਰਹੀ ਹੈ, ਮਾਘ ਦੇ ਮਹੀਨੇ ਦਾ 12ਵਾਂ ਸ਼ਬਦ 11ਵਾਂ ਮਹੀਨਾ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਮਹਾਰਾਜ ਜੀਆਂ ਨੇ ਹਰ ਇੱਕ ਮਹੀਨੇ ਦੇ ਵਿੱਚ ਸਾਨੂੰ ਨਾਮ ਸਿਮਰਨ, ਬੰਦਗੀ, ਧਰਮ ਕਰਮ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੋੜਿਆ ਹੈ। ਸਤਿਗੁਰਾਂ ਨੇ ਕਿਤੇ ਵੀ ਇਹ ਮਹੀਨਾ ਨਹੀਂ ਵੀ ਬਸ ਇਸੇ ਮਹੀਨੇ ਵਿੱਚ ਨਾਮ ਜਪੋਗੇ ਤੇ ਭਲਾ ਹੋਏਗਾ, ਬਾਕੀਆਂ 'ਚ ਨਹੀਂ ਹੋਣਾ, ਐਸਾ ਕਿਤੇ ਨਹੀਂ ਹੈ। ਹਰ ਇੱਕ ਮਹੀਨੇ ਨੂੰ, ਹਰ ਇੱਕ ਥਿੱਤਾਂ ਵਾਰਾਂ ਸਾਰੀਆਂ ਸਤਿਗੁਰੂ ਜੀ ਨੇ ਵਡਿਆਈਆਂ ਨੇ, ਬਲਕਿ ਦਿਨਾਂ ਦਾ ਵੀ ਨਾਮ ਲੈ ਲੈ ਕੇ ਮਹਾਰਾਜ ਜੀ ਨੇ ਗੁਰਬਾਣੀ 'ਚ ਲਿਖੇ ਨੇ ਵੀ ਇਹ ਸਾਰੇ ਦਿਨ ਵੀ ਚੰਗੇ ਨੇ, ਸਾਰੇ ਮਹੀਨੇ ਵੀ ਚੰਗੇ ਨੇ, ਸਾਰੇ ਸਾਲ ਵੀ ਚੰਗੇ ਨੇ, ਕੋਈ ਵੀ ਮਾੜਾ ਨਹੀਂ। ਭਾਈ ਮਾੜਾ ਤੇ ਅਸੀਂ ਆਪ ਬੈਠੇ ਹਾਂ, ਜੋ ਸਾਡੀ ਵਿਚਾਰ ਸਾਡੇ ਅੰਦਰ ਮਾੜੀ ਚੱਲਦੀ ਹੈ, ਮਾੜੀ ਸੋਚ ਸਾਡੀ ਚੱਲਦੀ ਹੈ, ਮਾੜੇ ਕਰਮ ਸਾਡੇ ਕੋਲੋਂ ਹੋ ਜਾਂਦੇ ਨੇ, ਉਹ ਨੇ ਮਾੜੇ। ਪਰਮਾਤਮਾ ਦਾ ਬਣਾਇਆ ਹੋਇਆ ਕੁਛ ਵੀ ਮਾੜਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਹੁਣ ਮਾਘ ਦਾ ਮਹੀਨਾ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸਤਿਗੁਰੂ ਮਹਾਰਾਜ ਜੀ ਕਹਿੰਦੇ ਮਾਘ ਦਾ ਜਿਹੜਾ ਮਹੀਨਾ ਹੈ ਇਹਦੇ ਵਿੱਚ ਕੀ ਹੁੰਦਾ ਹੈ? ਜੋ ਜ਼ਿਆਦਾਤਰ ਜਿਸ ਮਹੀਨੇ ਵਿੱਚ ਹੁੰਦਾ ਸਤਿਗੁਰਾਂ ਨੇ ਉਸੇ ਤਰ੍ਹਾਂ ਦੀ ਹੀ ਵਿਚਾਰ ਲੈ ਕਰਕੇ ਸਾਨੂੰ ਸਮਝਾਇਆ। ਜੇ ਪੋਹ ਦੇ ਮਹੀਨੇ 'ਚ ਠੰਡ ਹੈ ਤੇ ਠੰਡ ਦੀ ਉਦਾਹਰਨ ਲਈ ਹੈ, ਜੇ ਜੇਠ ਦੇ ਮਹੀਨੇ 'ਚ ਗਰਮੀ ਹੈ ਤੇ ਗਰਮੀ ਦੀ ਉਦਾਹਰਨ ਲਈ ਹੈ। ਇਵੇਂ ਸਾਰੇ ਮਹੀਨਿਆਂ ਦੇ ਵਿੱਚ ਗੁਰੂ ਮਹਾਰਾਜ ਜੀਆਂ ਨੇ ਉਦਾਹਰਨਾਂ ਲੈ ਕਰਕੇ ਸਾਨੂੰ ਸਮਝਾਇਆ ਹੈ। ਮਾਘ ਦੇ ਮਹੀਨੇ ਵਿੱਚ ਕੀ ਹੁੰਦਾ ਹੈ? ਮਾਘ ਮਜਨ ਸੰਗ ਸਾਧੂਆਂ, ਇਸ਼ਨਾਨ ਦੀ ਗੱਲ ਹੈ।
ਆਪ ਜੀ ਨੂੰ ਪਤਾ ਹੈ ਕਿ ਹਿੰਦੂ ਵੀਰਾਂ ਦਾ ਇੱਕ ਤੀਰਥ ਹੈ ਪ੍ਰਯਾਗ, ਜਿੱਥੇ ਹੁਣ ਦੇ ਸਮੇਂ 'ਚ ਵੀ ਬੜੇ ਲੋਕੀ ਇਸ਼ਨਾਨ ਕਰ ਰਹੇ ਨੇ ਮਹਾਕੁੰਭ ਦੇ ਵਿੱਚ। ਤੇ ਸਾਧ ਸੰਗਤ ਜੀ, ਉਹ ਜਦੋਂ ਮਾਘ ਦਾ ਮਹੀਨਾ ਚੜ੍ਹਦਾ ਨਾ, ਮਾਘ ਦੇ ਮਹੀਨੇ ਦੀ ਜਦੋਂ ਪਹਿਲੀ ਤਰੀਕ, ਜਿਸ ਦਿਨ ਮਾਘ ਦਾ ਮਹੀਨਾ ਚੜ੍ਹਦਾ ਜਾਂ ਸੰਗਰਾਂਦ ਆਪਾਂ ਕਹਿ ਸਕਦੇ ਹਾਂ ਦਿਨ, ਉਸ ਦਿਨ ਨੂੰ ਵਿਸ਼ੇਸ਼ ਮੰਨ ਕੇ ਉੱਥੇ ਬਹੁਤ ਲੋਕ ਜਾ ਕਰਕੇ ਇਸ਼ਨਾਨ ਕਰਦੇ ਨੇ। ਬਹੁਤ ਦੁਨੀਆ ਜਾ ਕਰਕੇ ਉੱਥੇ ਇਸ਼ਨਾਨ ਕਰਕੇ ਸੋਚਦੇ ਨੇ ਕਿ ਅਸੀਂ ਪੁੰਨ ਕਮਾਇਆ ਹੈ, ਅਸੀਂ ਇਹ ਸਾਡੇ ਪਾਪ ਜਿਹੜੇ ਨੇ ਧੁੱਪ ਗਏ ਨੇ। ਗੁਰੂ ਮਹਾਰਾਜ ਜੀ ਕਹਿੰਦੇ ਭਾਈ ਮਾਘ ਦਾ ਜਿਹੜਾ ਮਹੀਨਾ ਹੈ, ਦੁਨੀਆ ਜਾ ਜਾ ਕੇ ਪ੍ਰਯਾਗ 'ਚ ਪਈ ਇਸ਼ਨਾਨ ਕਰੇ ਤੇ ਅਸੀਂ ਕਿੱਥੇ ਕਰੀਏ? ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਹਾਰਾਜ ਜੀ ਕਹਿੰਦੇ ਭਾਈ ਗੁਰੂ ਦੇ ਸਿੱਖੋ, ਤੁਸੀਂ ਸਾਧ ਸੰਗਤ ਦੇ ਵਿੱਚ ਬੈਠ ਕੇ ਗੁਰੂ ਜੀ ਦੇ ਗਿਆਨ ਦੇ ਸਾਧ ਸੰਗਤ ਦੇ ਚਰਨਾਂ ਰੂਪੀ ਗਿਆਨ ਦੀ ਧੂੜੀ ਦਾ ਇਸ਼ਨਾਨ ਤੁਸੀਂ ਕਰਨਾ ਹੈ। ਤੇ ਸਾਧ ਸੰਗਤ ਜੀ, ਕਿੱਡੇ ਇਹ ਅੱਜ ਦੁੱਖ ਦੀ ਗੱਲ ਨਹੀਂ ਵੀ ਚਲੋ ਜਿਨ੍ਹਾਂ ਦਾ ਧਰਮ ਹੈ ਉਹ ਤੇ ਮਰਿਆਦਾ ਤੇ ਪੱਕੇ, ਉਹਨਾਂ ਨੂੰ ਕੋਈ ਨਹੀਂ ਪੁੱਛੇਗਾ। ਜਿਨ੍ਹਾਂ ਦੀ ਤੇ ਮਰਿਆਦਾ ਹੀ ਇਹ ਹੈ ਵੀ ਇਸ਼ਨਾਨ ਕਰਨਾ, ਦਾਨ ਪੁੰਨ ਕਰਨਾ ਜਾਂ ਧਾਗੇ ਤਵੀਤਾਂ, ਇਹ ਉਹਨਾਂ ਨੇ ਤਾਂ ਵਿਰਾਸਤ 'ਚ ਮਿਲਿਆ, ਕਰਦੇ ਆ ਰਹੇ ਨੇ, ਕਰਨਗੇ। ਪਰ ਜਿਹੜੇ ਅਸੀਂ ਆਪਾਂ ਸਿੱਖ ਹਾਂ, ਸਾਡੇ ਵਾਸਤੇ ਗੁਰੂ ਮਹਾਰਾਜ ਜੀ ਦੇ ਉਪਦੇਸ਼ ਬਚਨ ਮੰਨਣੇ ਕਿੰਨੇ ਜ਼ਰੂਰੀ ਨੇ। ਤੇ ਅੱਜ ਕਿੱਡੀ ਹੈਰਾਨੀ ਦੀ ਗੱਲ ਹੁੰਦੀ ਹੈ, ਉਸ ਮਹਾਕੁੰਭ ਦੇ ਵਿੱਚ ਸਾਡੇ ਹੀ ਆਪਣੇ ਸਿੱਖ, ਕੋਈ ਆਮ ਨਹੀਂ ਵੀ ਆਪਾਂ ਕਹਿ ਦਈਏ ਵੀ ਕੋਈ ਵੀ ਚਲੋ ਚਲੇ ਗਿਆ, ਵੱਡੇ ਵੱਡੇ ਧਾਰਮਿਕ ਜਥਿਆਂ ਦੇ ਆਗੂ ਜਾ ਜਾ ਉੱਥੇ ਇਸ਼ਨਾਨ ਪਏ ਕਰਦੇ ਨੇ। ਸਾਡੇ ਧਾਰਮਿਕ ਆਗੂ ਜਾ ਕੇ ਸਾਧ ਸੰਗਤ ਜੀ ਉੱਥੇ ਇਸ਼ਨਾਨ ਕਰ ਰਹੇ ਨੇ, ਕੀ ਸੇਧ ਦੇਣਗੇ? ਗੁਰਬਾਣੀ ਦੇ ਵਿੱਚ ਇੱਕ ਪੰਕਤੀ ਐਸੀ ਦਿਖਾ ਦਿਓ ਜਿੱਥੇ ਤੀਰਥਾਂ ਤੇ ਇਸ਼ਨਾਨ ਦੇ ਨਾਲ ਮਹਾਰਾਜ ਜੀ ਨੇ ਕਿਹਾ, ਸਗੋਂ ਰੋਕਿਆ ਜ਼ਰੂਰ ਹੈ ਵਾਰ-ਵਾਰ। ਮਹਾਰਾਜ ਜੀ ਦਾ ਹੁਕਮਨਾਮਾ ਸਾਹਿਬ ਅਸੀਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਮਹਾਰਾਜ ਕਹਿੰਦੇ ਭਾਈ ਤੀਰਥਾਂ ਤੇ ਨਹਾਉਣ ਜਾਂਦੇ ਹੋ, ਸਭ ਤੋਂ ਵੱਡਾ ਤੀਰਥ ਤੇ ਨਾਮ ਹੈ, ਜਿਹੜਾ ਨਿਤ ਨਿਤ ਰੋਜ਼ ਰੋਜ਼ ਜਿਹਦੇ ਵਿੱਚ ਅਸੀਂ ਇਸ਼ਨਾਨ ਕਰਕੇ ਆਪਣੀ ਮੈਲ ਲਾਹੁਣੀ ਹੈ। ਤੇ ਫਿਰ ਕਈਆਂ ਨੇ ਸਵਾਲ ਵੀ ਕੀਤਾ, ਜਿਵੇਂ ਆਪਾਂ ਇੱਥੇ ਬੈਠੇ ਵਿਚਾਰ ਕਰ ਰਹੇ ਹਾਂ ਵੀ ਕਿਉਂ ਗਏ, ਤੇ ਅੱਗੋਂ ਜਵਾਬ ਪਤਾ ਕੈਸੇ ਨੇ? ਗੁਰੂ ਨਾਨਕ ਸਾਹਿਬ ਵੀ ਤੇ ਗਏ ਸਨ। ਗੁਰੂ ਨਾਨਕ ਸਾਹਿਬ ਸਾਧ ਸੰਗਤ ਜੀ, ਉਹ ਆਪ ਸਿਆਣੇ ਬੈਠੇ ਹੋ, ਕੋਈ ਇਸ਼ਨਾਨ ਕਰਨ ਗਏ ਸਨ? ਮਹਾਰਾਜ ਜੀ ਗਏ, ਹਰਿਦੁਆਰ ਗਏ, ਮੰਨਦੇ ਆ ਗਏ ਮਹਾਰਾਜ, ਪਰ ਉੱਥੇ ਜਾ ਕੇ ਕੀ ਸਤਿਗੁਰਾਂ ਇਸ਼ਨਾਨ ਕੀਤਾ? ਉੱਥੇ ਜਾ ਕੇ ਸਤਿਗੁਰਾਂ ਨੇ ਸਮਝਾਇਆ ਵੀ ਭਾਈ ਤੁਸੀਂ ਕੀ ਸੂਰਜ ਵੱਲ ਪਾਣੀ ਦੇ ਰਹੇ ਹੋ, ਮਹਾਰਾਜ ਖੇਤਾਂ ਵੱਲ ਦੇਣ ਲੱਗ ਗਏ। ਸਵਾਲ ਜਵਾਬ ਹੋਏ, ਸਾਖੀ ਆਪ ਸਾਰੇ ਜਾਣਦੇ ਹੋ। ਉੱਥੇ ਸਤਿਗੁਰਾਂ ਨੇ ਇਸ਼ਨਾਨ ਕੀਤਾ ਨਹੀਂ, ਬਲਕਿ ਇਸ਼ਨਾਨ ਤੋਂ ਸਤਿਗੁਰਾਂ ਨੇ ਵਰਜਿਆ ਵੀ ਭਾਈ ਇਹ ਸਭ ਪਾਖੰਡ ਹੈ।
ਇੱਥੇ ਤੁਹਾਨੂੰ ਕੋਈ ਪ੍ਰਾਪਤੀ ਨਹੀਂ ਹੋਣੀ। ਅੱਜ ਦੇ ਸਮੇਂ 'ਚ ਵੀ ਦੁਨੀਆ ਲੱਖਾਂ ਜਾ ਰਹੀ ਹੈ, ਪ੍ਰਾਪਤੀ ਨਹੀਂ ਹੈ ਇਸ ਚੀਜ਼ ਦੀ, ਕੁਛ ਵੀ ਪ੍ਰਾਪਤੀ ਨਹੀਂ ਹੈ। ਜਿਹੋ ਜਿਹੇ ਗਏ ਉਹੋ ਜਿਹੇ ਵਾਪਸ ਮੁੜ ਕੇ ਆ ਗਏ, ਕੋਈ ਫਰਕ ਨਹੀਂ, ਕੋਈ ਬਦਲਾਵ ਨਹੀਂ। ਜੋ ਕਰਮ ਪਹਿਲਾਂ ਚੱਲ ਰਹੇ ਸਨ ਉਹੀ ਕਰਮ ਹੁਣ ਚੱਲੀ ਜਾ ਰਹੇ ਨੇ। ਦੁੱਖ ਸਾਨੂੰ ਸਾਧ ਸੰਗਤ ਜੀ ਉਸ ਸਮੇਂ ਲੱਗਦਾ ਹੈ, ਵਿਚਾਰ ਸੋਚ ਉਸ ਵੇਲੇ ਸਾਡੀ ਹੈਰਾਨੀ ਮੰਨਦੀ ਹੈ ਜਦੋਂ ਸਾਡੇ ਆਪਣੇ ਹੀ ਗੁਰਬਾਣੀ ਦਾ ਸਾਥ ਛੱਡ ਕੇ ਹੋਰ ਪਾਸੇ ਤੁਰ ਜਾਂਦੇ ਨੇ। ਗੁਰੂ ਦੀ ਸਿੱਖਿਆ, ਗੁਰੂ ਦੇ ਸਿਧਾਂਤ, ਗੁਰੂ ਦੀ ਮਰਿਆਦਾ ਨੂੰ ਕਿਨਾਰਾ ਕਰਕੇ ਅਣਮਤੀ, ਮਨਮਤੀ, ਕਰਮਕਾਂਡ, ਭਰਮ ਭੁਲੇਖਿਆਂ ਦੇ ਵਿੱਚ ਪੈ ਜਾਂਦੇ ਨੇ। ਤੇ ਫਿਰ ਗੁਰੂ ਜਾਂ ਤਾਂ ਇੱਕ ਬੰਨਾ ਕਰ ਲੈਣ ਵੀ ਅਸੀਂ ਨਹੀਂ ਮੰਨਦੇ ਸਿੱਖੀ ਦੀ ਵਿਚਾਰ ਨੂੰ, ਅਸੀਂ ਤੇ ਆਹ ਵਿਚਾਰ ਹਿੰਦੂਆਂ ਦੀ ਮੰਨਦੇ ਹਾਂ ਜਾਂ ਕਰਮਕਾਂਡ ਮੰਨਦੇ ਹਾਂ, ਅਸੀਂ ਤੇ ਇੱਧਰ ਚੱਲਣਾ, ਜਾਂ ਕਿਨਾਰਾ ਹੀ ਕਰ ਲੈਣ। ਇਹ ਜਿਹੜੇ ਮਿਲਗੋਭੇ ਇਨਸਾਨ ਹੁੰਦੇ ਨੇ ਨਾ, ਇਹਨਾਂ ਨੇ ਤੇ ਸਾਡੀ ਸਿੱਖ ਕੌਮ ਦਾ ਸਾਧ ਸੰਗਤ ਜੀ ਉਹ ਨੁਕਸਾਨ ਕੀਤਾ ਸਭ ਤੋਂ ਵੱਧ। ਸਿੱਖ ਰਾਜ ਗਿਆ ਇਹਨਾਂ ਵਰਗੇ ਲੋਕਾਂ ਕਰਕੇ। ਡੋਗਰਿਆਂ ਨੇ ਗੱਦਾਰੀਆਂ ਕੀਤੀਆਂ, ਖਾਲਸੇ ਦੀਆਂ ਫੌਜਾਂ ਜਿੱਤ ਜਾਂਦੀਆਂ ਸਨ ਤੇ ਜਦੋਂ ਜਿੱਤ ਕੇ ਝੰਡਾ ਝੁਲਾਉਣ ਦਾ ਸਮਾਂ ਆਉਂਦਾ ਸੀ ਤੇ ਉਦੋਂ ਫੌਜਾਂ ਨੂੰ ਕਹਿੰਦੇ ਸਨ ਪਿੱਛੇ ਹਟ ਜਾਓ, ਪਿੱਛੇ ਹਟ ਜਾਓ। ਜਿੱਤੀਆਂ ਫੌਜਾਂ ਨੂੰ ਹਰਾ ਦਿੰਦੇ ਸਨ, ਕਿਉਂਕਿ ਕਮਾਂਡਰ ਸਨ, ਆਗੂ ਬਣੇ ਸਨ, ਉਹਨਾਂ ਦੀ ਮੰਨਣੀ ਪੈਂਦੀ ਸੀ ਫੌਜ ਨੂੰ। ਜਿਵੇਂ ਉਹਨਾਂ ਨੇ ਇਸ਼ਾਰਾ ਕਰਨਾ, ਜਿੱਤ ਦੇ ਕਿਨਾਰੇ ਤੇ ਆ ਕਰਕੇ ਕਹਿੰਦੇ ਜੀ ਵਾਪਸ ਮੁੜ ਜਾਓ, ਆਪਾਂ ਹਾਰ ਰਹੇ ਹਾਂ। ਫੌਜ ਨੇ ਕਹਿਣਾ ਜੀ ਜਿੱਤ ਗਏ, ਆਪਾਂ ਤੇ ਜਿੱਤੇ ਪਏ ਹਾਂ, ਬਸ ਇੱਕ ਹੱਲੇ ਦੀ ਹੋਰ ਲੋੜ ਹੈ। ਕਹਿੰਦੇ ਨਹੀਂ ਨਹੀਂ ਹਾਰ ਗਏ, ਤੁਸੀਂ ਪਿੱਛੇ ਭੱਜੋ। ਜਦੋਂ ਪਿੱਛੇ ਹੋਣਾ ਤੇ ਅਗਲੇ ਨੂੰ ਤੇ ਫਿਰ ਜਿਹੜਾ ਹਮਲਾ ਕਰ ਰਿਹਾ ਉਹ ਤੇ ਫਿਰ ਤਗੜਾ ਹੋ ਜਾਂਦਾ ਵੀ ਫੌਜ ਭੱਜ ਰਹੀ ਹੈ ਤੇ ਚਲੋ ਹੁਣ ਆਪਾਂ ਹੁਣ ਅੱਗੇ ਵਧੀਏ। ਜਿੱਤੀਆਂ ਹੋਈਆਂ ਬਾਜ਼ੀਆਂ ਖਾਲਸੇ ਨੇ ਹਾਰੀਆਂ ਨੇ ਇਹੋ ਜਿਹੇ ਗਲਤ ਇਨਸਾਨਾਂ ਕਰਕੇ ਜਿਹੜੇ ਇੱਧਰ ਵੀ ਪੈਰ ਰੱਖਦੇ ਤੇ ਉੱਧਰ ਵੀ ਪੈਰ ਰੱਖਦੇ। ਸਤਿਗੁਰੂ ਮਹਾਰਾਜ ਜੀਆਂ ਨੇ ਕਦੇ ਵੀ ਕਦੇ ਵੀ ਸਾਧ ਸੰਗਤ ਜੀ ਉਹ ਗਿਣਤੀ ਵਧਾਉਣ ਤੇ ਜ਼ੋਰ ਨਹੀਂ ਦਿੱਤਾ, ਕਦੇ ਵੀ। ਵੀ ਸਿੱਖ ਵੱਧ ਜਾਣ, ਸਿੱਖਾਂ ਦੀ ਗਿਣਤੀ ਵੱਧ ਹੋ ਜਾਏ ਜਾਂ ਸਿੱਖਾਂ ਬਹੁ ਗਿਣਤੀ 'ਚ ਆ ਜਾਈਏ ਨਾ। ਸਤਿਗੁਰੂ ਜੀ ਕਹਿੰਦੇ ਇੱਕ ਹੀ ਐਸਾ ਹੋਵੇ ਜਿਹੜਾ 1.25 ਲੱਖ ਦੇ ਬਰਾਬਰ ਹੋਵੇ, ਭਾਵੇਂ ਇੱਕ ਹੀ ਹੋਵੇ, ਭਾਵੇਂ ਥੋੜੇ ਹੋਣ। ਬਾਕੀ ਦੁਨੀਆ ਦਾ ਜ਼ੋਰ ਜਿੱਧਰ ਲੱਗਾ ਹੋਇਆ ਸੀ ਵੀ ਗਿਣਤੀ ਵੱਧ ਜਾਏ, ਗਿਣਤੀ ਵੱਧ ਜਾਏ। ਉਸ ਵੇਲੇ ਇਸਲਾਮਿਕ ਮਤ ਦਾ ਰਾਜ ਸੀ, ਉਹ ਕਹਿੰਦੇ ਸਨ ਗਿਣਤੀ ਵੱਧ ਜਾਏ, ਉਹਨਾਂ ਨੇ ਗਿਣਤੀ ਵਧਾ ਲਈ ਆਪਣੀ। ਜਿਨ੍ਹਾਂ ਜਨੇਊ ਲਾਹ ਲਾ ਕੇ ਬਣਾਈ ਗਏ, ਇਸਲਾਮ ਮਤ ਵਿੱਚ ਲਿਆਈ ਗਏ, ਜਿਹੜਾ ਮਿਲਿਆ ਉਹਨੂੰ ਤਲਵਾਰ ਦੇ ਜ਼ੋਰ ਨਾਲ ਮੁਸਲਮਾਨ ਬਣਾਤਾ। ਮਹਾਰਾਜ ਜੀ ਦਾ ਸਾਰਾ ਜੀਵਨ ਪੜ੍ਹ ਲਓ, ਕਿਸੇ ਨੂੰ ਤਲਵਾਰ ਦੇ ਜ਼ੋਰ ਤੇ ਜਾਂ ਕਿਸੇ ਦਾ ਵੀ ਧਰਮ ਪਰਿਵਰਤ ਕੀਤਾ ਹੈ ਮਹਾਰਾਜ ਜੀ ਨੇ ਜੈਸਾ ਕੋਈ ਆਉਂਦਾ ਸੀ ਵੈਸਾ ਹੀ ਗਲਵੱਕੜੀ 'ਚ ਲੈਂਦੇ ਸਨ। ਅਗਲਾ ਇਨਸਾਨ ਖੁਦ ਪ੍ਰਭਾਵਿਤ ਇੰਨਾ ਹੋ ਜਾਂਦਾ ਸੀ ਵੀ ਮਹਾਰਾਜ ਮੈਂ ਤਾਂ ਸਿੱਖ ਬਣਿਆ ਬਿਨਾਂ ਰਹਿ ਨਹੀਂ ਸਕਦਾ, ਮੈਂ ਸਿੱਖ ਬਣਨਾ ਹੈ, ਮੈਂ ਸਿੱਖੀ ਦੇ ਵਿੱਚ ਆਉਣਾ ਹੈ। ਜਿਹੜੀ ਮਰਿਆਦਾ ਸਿੱਖੀ ਦੀ ਹੈ ਐਸੀ ਮਰਿਆਦਾ ਕਿਤੇ ਹੈ ਨਹੀਂ।
ਜਿਹੜੀ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਦਿੱਤੀ ਹੈ। ਤੇ ਅੱਜ ਸਾਧ ਸੰਗਤ ਜੀ, ਉਹ ਐਸੀ ਸੋਹਣੀ ਮਰਿਆਦਾ ਨੂੰ ਅਸੀਂ ਛੱਡ ਕੇ ਜਾ ਰਹੇ ਹਾਂ, ਐਸੀ ਸੋਹਣੀ ਮਰਿਆਦਾ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਸੋ ਗੁਰੂ ਦੀ ਬਾਣੀ ਤੋਂ ਸਿੱਖੀਏ, ਜੋ ਮਹਾਰਾਜ ਜੀ ਕਹਿ ਰਹੇ ਨੇ। ਮਾਘ ਦੇ ਮਹੀਨੇ 'ਚ ਕਹਿੰਦੇ ਬੇਸ਼ੱਕ ਦੁਨੀਆ ਜਾਏ ਇਸ਼ਨਾਨ ਕਰਨ, ਸਾਰੀ ਦੁਨੀਆ ਜਾਏ, ਜਿਹੜਾ ਜਾਂਦਾ ਜਾਣ ਦਿਓ, ਪਰ ਅਸੀਂ ਜੋ ਗੁਰੂ ਦੀ ਮਰਿਆਦਾ ਨੂੰ ਮੰਨਣਾ ਹੈ ਸਾਧ ਸੰਗਤ ਦੇ ਵਿੱਚ। ਹੁਣ ਜਿਹੜਾ ਸੰਗਤ ਜੀ ਇਸ ਵੇਲੇ ਸਾਡਾ ਇਸ਼ਨਾਨ ਇੱਥੇ ਸੰਗਤ 'ਚ ਬਹਿ ਕੇ ਹੋ ਰਿਹਾ, ਦੁਨੀਆ ਦੇ ਕਿਸੇ ਥਾਂ ਤੇ ਨਹੀਂ ਹੋ ਸਕਦਾ। ਦੁਨਿਆਵੀ ਜਿਹੜੇ ਤੀਰਥ ਬਣੇ ਹੋਏ ਨੇ ਨਾ, ਇਹ ਸਤ ਕਿਤੇ ਵੀ ਹੋਵੇ, ਇੱਥੇ ਹੋਵੇ ਸੰਗਤ ਜਾਂ ਕਿਸੇ ਹੋਰ ਗੁਰੂ ਘਰ 'ਚ ਹੋਵੇ ਜਾਂ ਕਿਤੇ ਵੀ ਦੀਵਾਨ 'ਚ, ਅਸੀਂ ਸੰਗਤ 'ਚ ਬਹਿ ਕੇ ਗੁਰੂ ਦੇ ਗਿਆਨ ਦਾ ਜਿਹੜਾ ਇਸ਼ਨਾਨ ਕਰ ਲੈਣਾ, ਜੋ ਚਰਨ ਧੂੜ ਦਾ ਮਹਾਰਾਜ ਕਹਿ ਰਹੇ ਨੇ, ਉਹ ਇਸ਼ਨਾਨ ਹੋਰ ਕਿਸੇ ਤੀਰਥ ਤੇ ਹੋ ਹੀ ਨਹੀਂ ਸਕਦਾ। ਇਸ ਲਈ ਮਹਾਰਾਜ ਕਹਿੰਦੇ ਪੋਖ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੌ ਕਰ ਦਾਨ। ਪਹਿਲਾਂ ਤੇ ਇਹ ਗਿਆਨ ਲੈਣਾ, ਇਸ਼ਨਾਨ ਕਰਨਾ, ਇਹ ਗਿਆਨ ਰੂਪੀ ਇਸ਼ਨਾਨ ਕਰਕੇ ਸੰਗਤ ਵਿੱਚ ਬੈਠ ਕੇ ਨਾਮ ਜਪ ਕਰਕੇ ਫਿਰ ਇਸੇ ਨਾਮ ਜਪ ਦਾ ਸਭਨਾ ਨੂੰ ਕਰ ਦਾਨ, ਸਭ ਨੂੰ ਦਾਨ ਕਰਨਾ ਹੈ। ਇਹ ਇੰਨ ਬਿਨ ਨਾ ਸਤਿਗੁਰਾਂ ਨੇ ਉਹੀ ਮਰਿਆਦਾ ਦਾ ਪਰਵਰਤ ਰੂਪ ਦਿੱਤਾ ਹੈ। ਤੀਰਥਾਂ ਤੇ ਜਾ ਕੇ ਜਿਹੜੇ ਲੋਕ ਇਸ਼ਨਾਨ ਕਰਦੇ ਨੇ ਨਾ, ਪ੍ਰਯਾਗ ਜਾਂ ਹੋਰ ਥਾਵਾਂ ਤੇ, ਉਹ ਪਹਿਲਾਂ ਇਸ਼ਨਾਨ ਕਰਦੇ ਨੇ, ਫਿਰ ਕੁਛ ਚੀਜ਼ਾਂ ਦਾਨ ਵੀ ਕਰਦੇ ਨੇ। ਉੱਥੇ ਬੈਠੇ ਹੁੰਦੇ ਨੇ ਦਾਨ ਲੈਣ ਵਾਲੇ, ਉਹਨਾਂ ਨੂੰ ਫਿਰ ਉਹ ਕੁਛ ਚੀਜ਼ਾਂ, ਕੋਈ ਨਾਰੀਅਲ ਜਾਂ ਕੁਛ ਇਸ ਤਰ੍ਹਾਂ ਪੈਸਾ ਟਕਾ ਉਹ ਦਾਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਉੱਥੇ ਜਾ ਕੇ ਇਸ਼ਨਾਨ ਕਰਕੇ ਤੇਰਾ ਦਾਨ ਕਰਿਆ ਕੁਛ ਨਹੀਂ ਲੱਗਣਾ, ਤੂੰ ਸੰਗਤ 'ਚ ਬਹਿ ਕੇ ਗੁਰੂ ਦਾ ਗਿਆਨ ਲੈ, ਇਸ ਗਿਆਨ ਨੂੰ ਸਭਨਾਂ ਨੂੰ ਕਰ ਦਾਨ, ਫਿਰ ਸਭ ਨੂੰ ਦਾਨ ਕਰ, ਕਿਸੇ ਨੂੰ ਦੱਸ, ਕਿਸੇ ਦਾ ਜੀਵਨ ਸਵਾਰ, ਕਿਸੇ ਨੂੰ ਸਿੱਖਿਆ ਦੇ, ਕਿਸੇ ਨੂੰ ਗੁਰਬਾਣੀ ਨਾਲ ਜੋੜ, ਕਿਸੇ ਨੂੰ ਨਾਮ ਨਾਲ ਜੋੜ। ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਵੀ ਬੜੇ ਦੂਰ ਹਾਂ। ਅਸੀਂ ਆਪੋ ਆਪਣੇ ਜੀਵਨ ਵੱਲ ਝਾਤੀ ਮਾਰੀਏ, ਅਸੀਂ ਕਿੰਨਿਆਂ ਕੁ ਪ੍ਰਾਣੀਆਂ ਨੂੰ ਗੁਰੂ ਘਰ ਨਾਲ ਜੋੜਿਆ। ਤੋੜਨ ਵਿੱਚ ਅਸੀਂ ਅੱਗੇ ਹੋ ਜਾਂਦੇ ਹਾਂ, ਮਾਫ ਕਰਿਓ, ਤੋੜਨ ਦੇ ਵਿੱਚ ਅਸੀਂ ਝੱਟ ਅੱਗੇ ਹੋ ਜਾਂਦੇ ਹਾਂ ਵੀ ਛੱਡ ਪਰਾਂ, ਕੀ ਕਰਨਾ ਜਾ ਕੇ, ਉੱਥੇ ਤੇਰੇ ਨਾਲ ਇੱਦਾਂ ਹੁੰਦਾ, ਉੱਥੇ ਤੇਰੇ ਨਾਲ ਇੱਦਾਂ ਹੁੰਦਾ, ਤੈਨੂੰ ਕਿਸੇ ਨੇ ਇੰਝ ਬੋਲਿਆ, ਤੂੰ ਜਾਣਾ ਛੱਡ ਕਰ ਦੇ, ਬੰਦ ਕਰ ਦੇ। ਤੋੜਨ ਵੱਲ ਅਸੀਂ ਅੱਗੇ ਹੋ ਜਾਂਦੇ ਹਾਂ, ਜੋੜਿਆ ਕਿੰਨਿਆਂ ਕੁ ਹੈ ਗੁਰੂ ਘਰ ਦੇ ਨਾਲ ਜੋੜੀ। ਘੱਟੋ ਘੱਟ ਸਾਧ ਸੰਗਤ ਜੀ, ਮੈਂ ਬਹੁਤ ਨਹੀਂ ਕਹਿੰਦਾ, ਇੱਕ ਪ੍ਰਾਣੀ ਤੇ ਐਸਾ ਹੋਵੇ ਜਿਹਨੂੰ ਅਸੀਂ ਗੁਰੂ ਨਾਲ ਜੋੜਿਆ ਹੋਏ ਤੇ ਅਸੀਂ ਕਹਿ ਸਕੀਏ ਵੀ ਗੁਰੂ ਸਾਹਿਬ ਜੀ ਅਸੀਂ ਬੇਸ਼ੱਕ ਨਹੀਂ ਜੁੜ ਪਾਏ, ਕਲਯੁਗੀ ਸਾਂ, ਮਾਇਆ ਦਾ ਪ੍ਰਭਾਵ ਕਹਿ ਲਓ ਜੋ ਮਰਜ਼ੀ, ਪਰ ਸਤਿਗੁਰੂ ਜੀ ਅਸੀਂ ਇੱਕ ਪ੍ਰਾਣੀ ਗੁਰੂ ਘਰ ਆਉਣ ਲਾਤਾ, ਉਹਨਾਂ ਨੂੰ ਗੁਰੂ ਦੀ ਮਰਿਆਦਾ ਦੇ ਨਾਲ ਜੋੜਤਾ, ਉਹਨਾਂ ਨੂੰ ਅੰਮ੍ਰਿਤ ਛਕਾਤਾ। ਆਪਣੇ ਆਸ ਪੜੋਸ ਗੁਆਂਢ ਮੱਥੇ ਕੋਈ ਨਾ ਕੋਈ ਐਸਾ ਉਹਨੂੰ ਪ੍ਰੇਰੋ, ਭਾਈ ਗੁਰੂ ਘਰ ਜਾਇਆ ਕਰ, ਭਾਈ ਗੁਰੂ ਘਰ ਬੈਠਿਆ ਕਰ, 10 ਮਿੰਟ 5 ਮਿੰਟ ਅੱਧਾ ਘੰਟਾ ਜਿੰਨਾ ਕੱਢ ਸਕਦਾ ਉਨਾ ਬੈਠਿਆ ਕਰ, ਜੋ ਕਥਾ ਕੀਰਤਨ ਪਾਠ ਹੋ ਰਿਹਾ ਹੋਵੇ ਸਮੇਂ ਦੇ ਹਿਸਾਬ ਨਾਲ ਉਹ ਸੁਣ ਕੇ ਆਇਆ ਕਰ।
ਜੋੜਾਂਗੇ। ਇਹ ਹੈ ਸਭਨਾ ਨੂੰ ਕਰਦਾਨ। ਇਹ ਦਾਨ ਜੇ ਅਸੀਂ ਕਮਾ ਲਿਆ ਫਿਰ ਸਾਡਾ ਕੀ ਹੋਏਗਾ? ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਫਿਰ ਇਹ ਪ੍ਰਾਪਤੀਆਂ ਹੁੰਦੀਆਂ ਨੇ। ਕੱਲੇ ਜਲ ਦੇ ਇਸ਼ਨਾਨ ਦੇ ਨਾਲ, ਪਾਣੀ ਦੇ ਇਸ਼ਨਾਨ ਦੇ ਨਾਲ ਸਾਡੀ ਤਨ ਦੀ ਥੋੜ੍ਹੀ ਬਹੁਤੀ ਮੈਲ ਹੀ ਲੱਥੇਗੀ, ਪਰ ਉੱਥੇ ਤੇ ਉਹ ਵੀ ਨਹੀਂ ਰਹਿ ਰਹੀ, ਉੱਥੇ ਤੇ ਹੋਰ ਹੀ ਚੜ੍ਹ ਰਹੀ ਹੈ ਸਗੋਂ। ਹਾਲਾਤ ਇਹੋ ਜਿਹੇ ਹੋਏ ਨੇ। ਤੇ ਗੁਰੂ ਮਹਾਰਾਜ ਜੀ ਕਹਿੰਦੇ ਜੋ ਇਸ਼ਨਾਨ ਗੁਰੂ ਦੀ ਬਾਣੀ ਕਰਵਾ ਰਹੀ ਹੈ ਨਾ, ਜਨਮ ਕਰਮ ਮਲ ਉਤਰੈ, ਭਾਈ ਜਨਮਾਂ ਜਨਮਾਂ ਦੀ ਮੈਲ ਉਤਰ ਜਾਏਗੀ, ਮਨ ਤੇ ਜਾਏ ਗੁਮਾਨ। ਸਭ ਤੋਂ ਵੱਡੀ ਮੈਲ ਜਿਹੜੀ ਸਾਡੇ ਅੰਦਰ ਗੁਮਾਨ ਦੀ ਲੱਗੀ ਹੋਈ ਹੈ ਨਾ, ਹੰਕਾਰ ਦੀ ਲੱਗੀ ਹੋਈ ਹੈ, ਇਹ ਵੀ ਮਹਾਰਾਜ ਜੀ ਕਹਿੰਦੇ ਤੇਰਾ ਹੰਕਾਰ ਵੀ ਚਕਨਾ ਚੂਰ ਹੋ ਜਾਏਗਾ। ਕਹਿੰਦੇ ਨੇ ਇਨਸਾਨ ਕਾਮਯਾਬ ਹੋ ਜਾਵੇ, ਬੜਾ ਵੱਡਾ ਸਭ ਕੁਝ ਪ੍ਰਾਪਤ ਕਰ ਲਏ, ਪਰ ਜੇ ਉਹਦੇ ਕੋਲ ਹੰਕਾਰ ਹੈ ਨਾ ਤੇ ਉਹ ਕਾਮਯਾਬ ਨਹੀਂ ਮੰਨਿਆ ਜਾ ਸਕਦਾ, ਉਹ ਇੱਕ ਨਾ ਇੱਕ ਦਿਨ ਡਿੱਗ ਜਾਏਗਾ। ਰਾਵਣ ਕਿੱਡਾ ਕਿੱਡਾ ਮਹਾਨ ਇਨਸਾਨ ਸੀ, ਉਹਦੇ ਕੋਲ ਕਿੰਨਾ ਗਿਆਨ ਵੀ ਸੀ, ਚਾਰੇ ਵੇਦਾਂ ਦਾ ਗਿਆਤਾ ਉਹਨਾਂ ਨੂੰ ਰਾਵਣ ਨੂੰ ਕਿਹਾ ਜਾਂਦਾ ਹੈ, ਤੇ ਕਿੰਨੇ ਉਹਨੇ ਜੰਗ ਲੜੇ, ਕਿੰਨੀਆਂ ਜਿੱਤਾਂ ਪ੍ਰਾਪਤ ਕੀਤੀਆਂ, ਲੰਕਾ ਉਹਦੀ ਸੋਨੇ ਦੀ, ਪਰ ਗੁਮਾਨ ਅਹੰਕਾਰ ਸੀ ਜਿਹੜਾ, ਉਹ ਰਾਵਣ ਵਰਗੇ ਨੂੰ ਵੀ ਉਸਨੇ ਨਾਸ਼ ਕਰ ਦਿੱਤਾ, ਖਤਮ ਕਰ ਦਿੱਤਾ। ਤੇ ਅਸੀਂ ਫਿਰ ਕਾਹਦਾ ਗੁਮਾਨ ਕਰਦੇ ਹਾਂ, ਕਾਹਦਾ ਮਾਣ ਕਰਦੇ ਹਾਂ? ਇਸ ਲਈ ਮਹਾਰਾਜ ਕਹਿੰਦੇ ਇਹ ਸਤਸੰਗਤ ਦੀ ਪ੍ਰਾਪਤੀ ਹੈ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਇਹ ਇਸ਼ਨਾਨ ਦੀਆਂ ਬਰਕਤਾਂ ਦੱਸ ਰਹੇ ਨੇ ਮਹਾਰਾਜ ਜੀ, ਜੋ ਇਸ਼ਨਾਨ ਗੁਰੂ ਦੀ ਮਰਿਆਦਾ ਦਾ, ਗੁਰੂ ਦੀ ਬਾਣੀ ਦੇ ਹਿਸਾਬ ਨਾਲ ਹੈ, ਸਤਸੰਗਤ ਦਾ। ਕਾਮ ਕ੍ਰੋਧ ਨਾ ਮੋਹੀਐ, ਨਾ ਕਾਮ ਮੋਹੇਗਾ ਤੇ ਨਾ ਹੀ ਕ੍ਰੋਧ ਮੋਹੇਗਾ। ਇਹ ਦੋਨਾਂ ਚੀਜ਼ਾਂ ਦੇ ਵਿੱਚ ਅੱਜ ਦੁਨੀਆ ਗਰਕੀ ਪਈ ਹੈ ਸਾਧ ਸੰਗਤ ਜੀ। ਅੱਜ ਦਾ ਅਜੋਕਾ ਸਮਾਂ, 21ਵੀਂ ਸਦੀ, ਪੜ੍ਹੇ ਲਿਖੇ ਲੋਕ, ਸਿਆਣੇ ਲੋਕ ਕਾਮ 'ਚ ਔਰ ਕ੍ਰੋਧ ਦੇ ਵਿੱਚ ਨਾਸ਼ ਕਰ ਰਹੇ ਨੇ ਆਪਣਾ ਜੀਵਨ। ਅੱਜ ਦਾ ਜ਼ਮਾਨਾ, ਸਮਾਜ ਤੁਸੀਂ ਦੇਖ ਲਓ, ਇੰਨੇ ਵਿਕਾਰ ਏ ਨਾ ਇਹ ਦੋਨੋਂ, ਕਾਮ ਵੀ ਔਰ ਕ੍ਰੋਧ ਵੀ। ਚਾਰੇ ਪਾਸੇ ਦੇਖੋ ਹਾਹਾਕਾਰ ਮੱਚੀ ਪਈ ਹੈ। ਜੇ ਕਿਸੇ ਦੀ ਮਾੜੀ ਜਿਹੀ ਰਾਹ ਜਾਂਦਿਆਂ ਕਿਸੇ ਨੂੰ ਕੋਈ ਧੱਕਾ ਲੱਗ ਜੇ, ਇੰਨਾ ਕ੍ਰੋਧ ਹੋ ਜਾਂਦੇ, ਤੂੰ ਮੈਨੂੰ ਧੱਕਾ ਕਿਵੇਂ ਮਾਰਿਆ? ਲੜਾਈਆਂ, ਡਾਂਗਾਂ, ਸੋਟੇ ਚੱਲ ਪੈਂਦੇ ਨੇ ਤੇ ਹਥਿਆਰ ਕੱਢ ਲੈਂਦੇ ਨੇ, ਗੋਲੀਆਂ ਚੱਲ ਜਾਂਦੀਆਂ ਨੇ ਝਟਪਟ। ਸਾਧ ਸੰਗਤ ਜੀ, ਇੰਨਾ ਕਾਨੂੰਨ ਵਿਵਸਥਾ ਹੋਣ ਦੇ ਬਾਅਦ ਵੀ। ਤੇ ਗੱਲ ਕੀ ਹੈ, ਨਾ ਕਦੇ ਪਹਿਲਾਂ ਮਿਲੇ, ਨਾ ਕਦੇ ਜਾਣ, ਨਾ ਕਦੇ ਪਹਿਚਾਣ, ਬਸ ਇੱਕ ਮਾੜਾ ਜਿਹਾ ਗੱਡੀ ਨਾਲ ਗੱਡੀ ਵੱਜ ਗਈ, ਜਾਂ ਕੋਈ ਧੱਕਾ ਵੱਜ ਗਿਆ, ਜਾਂ ਕੋਈ ਐਸਾ ਕੰਮ ਹੋ ਗਿਆ, ਬਰਦਾਸ਼ਤ ਨਹੀਂ ਹੋਇਆ, ਕ੍ਰੋਧ ਇੰਨਾ ਹਾਵੀ ਹੋ ਗਿਆ, ਹਥਿਆਰ ਕੱਢ ਲਿਆ, ਗੋਲੀਆਂ ਚਲਾਤੀਆਂ, ਫੈਰ ਕਰਤੀਆਂ, ਜਾਨ ਲੈ ਲਈ ਕਿਸੇ ਦੀ। ਏਡਾ ਵੱਡਾ ਪਾਪ, ਏਡਾ ਵੱਡਾ ਪਾਪ ਸਾਧ ਸੰਗਤ ਜੀ ਕਰਕੇ ਤੇ ਕਿੱਥੇ ਅਸੀਂ ਧੋਵਾਂਗੇ? ਤੀਰਥਾਂ ਤੇ ਜਾ ਕੇ।
ਪਾਣੀ ਨਾਲ ਨਹਾ ਨਹਾ ਕੇ ਪਾਪ ਐਸੇ ਧੋਵਾਂਗੇ। ਮਹਾਰਾਜ ਕਹਿੰਦੇ ਇਹੋ ਜਿਹੇ ਪਾਪ ਹੋਣ ਤੋਂ ਪਹਿਲਾਂ ਹੀ ਤੁਹਾਨੂੰ ਸਾਧ ਸੰਗਤ ਜੀਓ ਰੁਕਣਾ ਪਏਗਾ। ਕਾਮ ਕ੍ਰੋਧ ਨਾ ਮੋਹੀਐ, ਕਾਮ ਵੀ ਹਟ ਜਾਏਗਾ, ਕ੍ਰੋਧ ਵੀ ਹਟ ਜਾਏਗਾ। ਬਿਨਸੈ ਲੋਭ ਸੁਆਨ, ਲੋਭ ਵੀ ਬੜਾ ਭੈੜਾ ਹੈ। ਲੋਭ ਕਹਿੰਦੇ ਲਾਲਚ ਨੂੰ, ਲਾਲਚੀ ਇਨਸਾਨ ਵੀ ਸਾਡੇ ਵਾਸਤੇ ਬਹੁਤ ਹੀ ਭੈੜਾ ਹੈ। ਮਹਾਰਾਜ ਜੀ ਕਹਿੰਦੇ ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੁਹੈ ਜਿੱਥੈ ਹੱਥ ਨਾ ਪਾਏ। ਲੋਭੀ ਲਾਲਚੀ ਇਨਸਾਨਾਂ ਨੂੰ ਆਪਣੇ ਕੋਲੋਂ ਦੂਰ ਹੀ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ, ਇਹ ਕਿੱਥੇ ਧੋਖਾ ਦੇ ਜਾਣ। ਮਹਾਰਾਜ ਜੀ ਕਹਿੰਦੇ ਇਹੋ ਜਿਹੇ ਥਾਂ ਤੇ ਇਹ ਆਪਣਾ ਹੱਥ ਪਿੱਛੇ ਖਿੱਚਣਗੇ ਜਿੱਥੇ ਕੋਈ ਹੋਰ ਸਹਾਰਾ ਸਾਡੇ ਲਈ ਬਾਕੀ ਦਿਸਦਾ ਨਹੀਂ ਹੋਏਗਾ ਵੀ ਕਿਤੇ ਮੈਨੂੰ ਹੋਰ ਸਹਾਰਾ ਹੈ ਤੇ ਮੈਂ ਉਹ ਸਹਾਰਾ ਫੜ ਲਾਂ। ਇਹੋ ਜਿਹੇ ਥਾਂ ਤੇ ਧੋਖਾ ਦੇਣਗੇ ਲੋਭੀ ਤੇ ਲਾਲਚੀ ਇਨਸਾਨ। ਅਗਲੀ ਪੰਕਤੀ ਮਹਾਰਾਜ ਕਹਿੰਦੇ ਹਨ, ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਸੱਚਾਈ ਦੇ, ਸੱਚ ਦੇ ਮਾਰਗ ਤੇ ਚੱਲਦਿਆਂ ਇਸ ਜਹਾਨ, ਇਹ ਦੁਨੀਆ ਉਸਤਤ ਕਰਦਾ ਹੈ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਮਹਾਰਾਜ ਜੀ ਕਹਿੰਦੇ ਦੁਨੀਆ 68 ਤੀਰਥਾਂ ਦਾ, 68 ਦਾ ਮਤਲਬ ਹੁੰਦਾ ਹੈ 68 ਤੀਰਥ ਮੰਨੇ ਗਏ ਨੇ ਹਿੰਦੂ ਵੀਰਾਂ ਦੇ ਇਸ਼ਨਾਨ ਕਰਨ ਵਾਸਤੇ। 68 ਤੀਰਥ ਵੀ ਜਿੱਥੇ ਇਸ਼ਨਾਨ ਕਰਨਾ ਇਹਨਾਂ ਵਾਸਤੇ ਜ਼ਰੂਰੀ ਹੈ ਤੇ ਜਿਹੜਾ ਕਰ ਲਏ ਉਹਦੀ ਫਿਰ ਮੁਕਤੀ ਮੰਨੀ ਜਾਂਦੀ ਵੀ ਇਹਦੀ ਮੁਕਤੀ ਹੋ ਗਈ। 68 ਤੀਰਥਾਂ ਤੇ ਨੇ ਇਸ਼ਨਾਨ ਕਰ ਲਿਆ। ਸਤਿਗੁਰੂ ਜੀ ਕਹਿੰਦੇ ਭਾਈ 68 ਤੀਰਥਾਂ ਦਾ ਇਸ਼ਨਾਨ, ਸਗਲ ਪੁੰਨ, ਸਾਰੀ ਦੁਨੀਆ ਦੇ ਪੁੰਨ ਜੋ ਦੁਨੀਆ ਕਰਦੀ ਹੈ, ਜੀ ਦਇਆ ਪਰਵਾਨ, ਦਇਆ ਕਰਦੇ ਨੇ ਜੋ ਸਭ ਕੁਝ ਕਰਦੇ। ਮਹਾਰਾਜ ਜੀ ਇਹ ਕਹਿੰਦੇ ਇਹ ਸਾਰੀਆਂ ਚੀਜ਼ਾਂ ਦਾ ਫਲ ਗੁਰਬਾਣੀ ਪੜ੍ਹਨ ਦੇ ਨਾਲ, ਸਤਸੰਗਤ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਆਪਣੇ ਘਰ ਦੇ ਵਿੱਚ ਬੈਠਿਆਂ ਹੀ ਮਿਲ ਜਾਂਦਾ। ਕਿਤੇ ਜਾਣ ਦੀ, ਕਿਤੇ ਭਟਕਣਾ ਦੀ ਜ਼ਰੂਰਤ ਹੀ ਨਹੀਂ ਹੈ, ਲੋੜ ਹੀ ਨਹੀਂ। ਕਿਤੇ ਵੀ ਜਾ ਕੇ ਮਹਾਰਾਜ ਜੀ ਕਹਿੰਦੇ ਤੁਹਾਨੂੰ ਭਟਕਣ ਦੀ ਲੋੜ ਨਹੀਂ ਹੈ। ਅੱਜ ਅਸੀਂ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਜਾਂਦੇ ਹਾਂ ਨਾ, ਉਹਦਾ ਪਿੱਛੇ ਸਾਡੀ ਸੋਚ ਸੁਰਤ ਕੰਮ ਕਰਨੀ ਚਾਹੀਦੀ ਹੈ ਸਿਆਣਪ ਦੇ ਤੌਰ ਤੇ। ਪੁਰਾਤਨ ਸਮੇਂ ਦੇ ਵਿੱਚ ਲੋਕ ਜਾਂਦੇ ਸਨ ਵੀ ਰੱਬ ਮਿਲੇ। ਮਹਾਰਾਜ ਜੀ ਨੇ ਉਹਨਾਂ ਨੂੰ ਡੱਕਿਆ ਨਹੀਂ ਸੀ। ਮਹਾਰਾਜ ਕਹਿੰਦੇ ਸੀ ਭਾਈ ਜੇ ਤੁਸੀਂ ਰੱਬ ਲੱਭਣ ਜਾ ਰਹੇ ਹੋ ਨਾ, ਫਿਰ ਤੁਹਾਡਾ ਗੇੜਾ ਵਿਅਰਥ ਹੈ, ਕਿਉਂਕਿ ਉਸ ਨੂੰ ਲੱਭਣਾ ਤਾਂ ਹੈ ਹੀ ਨਹੀਂ ਨਾ। ਲੱਭੀ ਦੀ ਤੇ ਉਹ ਚੀਜ਼ ਹੈ ਜਿਹੜੀ ਗੁਆਚੀ ਹੋਵੇ। ਉਹ ਪਰਮਾਤਮਾ ਲੱਭਣ ਦਾ ਵਿਸ਼ਾ ਨਹੀਂ ਹੈ, ਪਰਮਾਤਮਾ ਸਮਝਣ ਦਾ ਵਿਸ਼ਾ ਹੈ ਵੀ ਉਸ ਨੂੰ ਅਸੀਂ ਸਮਝਣਾ ਹੈ। ਉਹ ਮੇਰੇ ਵਿੱਚ ਵੀ ਹੈ, ਉਹ ਮੇਰੇ ਘਰ 'ਚ ਵੀ ਹੈ, ਹਰ ਜਗ੍ਹਾ ਜਿੱਥੇ ਜਿੱਥੇ ਮੈਂ ਜਾ ਰਿਹਾ ਸਭ ਥਾਵਾਂ ਤੇ ਹੈ। ਤੇ ਜੇ ਅਸੀਂ ਆਖਾਂਗੇ ਵੀ ਨਹੀਂ ਅਸੀਂ ਫਲਾਣੀ ਥਾਂ ਤੇ ਜਾ ਕੇ ਫਲਾਣੇ ਤੀਰਥ ਤੇ ਹੀ ਉਸ ਨੂੰ ਲੱਭਣਾ, ਤੇ ਫਿਰ ਐਵੇਂ ਇੱਕ ਥਾਂ ਤੇ ਥੋੜ੍ਹਾ ਲੱਭੇਗਾ ਜਿਹੜਾ ਹਰ ਇੱਕ ਜਗ੍ਹਾ ਤੇ ਹੀ ਹੈ।
ਦਰਸ਼ਨ ਕਰਨ ਜਾਈਏ ਗੁਰੂ ਘਰਾਂ ਦੇ, ਗੁਰੂ ਤੇ ਤੀਰਥਾਂ ਦੇ, ਦੇਸ਼ ਦੁਨੀਆ 'ਚ ਕਿਤੇ ਵੀ ਜਾਓ, ਕਿਤੇ ਵੀ ਜਾ ਕੇ ਦਰਸ਼ਨ ਕਰ ਆਓ, ਮੰਦਰ ਦੇ ਕਰ ਆਓ, ਕਿਸੇ ਮਸਜਿਦ ਦੇ ਕਰ ਆਓ, ਗੁਰੂ ਘਰ ਦੇ ਕਰੋ, ਜਿੱਥੇ ਜੀ ਕਰਦਾ ਜਾਓ, ਦਰਸ਼ਨ ਕਰੋ, ਦੇਖੋ ਵੀ ਹਾਂ ਇਹ ਕੀ ਸਾਡੀ ਸੰਸਕ੍ਰਿਤੀ, ਕੀ ਸਾਡਾ ਇਤਿਹਾਸ, ਕੀ ਕੁਛ ਰਿਹਾ ਹੈ, ਦੇਖਣਾ ਚਾਹੀਦਾ। ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਇਹ ਸ਼ੌਂਕ ਸੀ ਇਸ ਚੀਜ਼ ਦਾ। ਇੱਕ ਤਾਂ ਦੁਨੀਆ ਦਾ ਭਲਾ ਵੀ ਕਰਨਾ ਸੀ, ਤੇ ਭਾਈ ਮਰਦਾਨਾ ਜੀ ਦੇ ਨਾਲ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਤੇ ਉਹਨਾਂ ਦੱਸਿਆ ਭਾਈ ਮਰਦਾਨਾ ਜੀ ਨੂੰ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ, ਕਿ ਸਾਡਾ ਸ਼ੌਂਕ ਵੀ ਹੈ ਜਿਹੜੀ ਦਾਤੇ ਨੇ ਏਡੀ ਵੱਡੀ ਕਾਇਨਾਤ ਬਣਾਈ ਹੈ, ਉਹਦੇ ਭਿੰਨ ਭਿੰਨ ਰੰਗਾਂ ਨੂੰ, ਭਿੰਨ ਭਿੰਨ ਤਰ੍ਹਾਂ ਦੀਆਂ ਬੋਲੀਆਂ ਬੋਲਣ ਵਾਲਿਆਂ ਨੂੰ, ਭਿੰਨ ਭਿੰਨ ਤਰ੍ਹਾਂ ਦੇ ਲੋਕਾਂ ਨੂੰ, ਦੁਨੀਆ ਨੂੰ, ਸੰਸਕ੍ਰਿਤੀ ਨੂੰ, ਬਨਸਪਤੀ ਨੂੰ, ਧਰਤੀ ਨੂੰ, ਪਹਾੜਾਂ ਪਰਬਤਾਂ ਨੂੰ ਦੇਖਣ ਦਾ ਸਾਡਾ ਸ਼ੌਂਕ ਵੀ ਹੈ, ਤੇ ਨਾਲੇ ਨਾਲੇ ਦੁਨੀਆ ਦਾ ਭਲਾ ਵੀ ਕਰਨਾ। ਤੇ ਸਤਿਗੁਰੂ ਜੀ ਨੇ ਕਿੰਨੀ ਦੁਨੀਆ ਦਾ ਭ੍ਰਮਣ ਕੀਤਾ, ਮੰਦਰਾਂ 'ਚ ਵੀ ਗਏ, ਮਸਜਿਦਾਂ 'ਚ ਵੀ ਗਏ, ਮੱਕੇ ਮਦੀਨੇ ਤੱਕ ਗਏ, ਸੁਮੇਰ ਪਰਬਤ ਤੇ ਸਤਿਗੁਰੂ ਮਹਾਰਾਜ ਜੀ ਚੜ੍ਹ ਗਏ, ਜਿੱਥੇ ਕੋਈ ਚੜ੍ਹ ਨਹੀਂ ਸੀ ਪਾਉਂਦਾ। ਸਿੱਧਾਂ ਨੇ ਐਸਾ ਸਿਸਟਮ ਲਗਾ ਦਿੱਤਾ ਸੀ ਕਿ ਆਪ ਚੜ੍ਹ ਗਏ ਵੀ ਮੁੜ ਕੇ ਕੋਈ ਹੋਰ ਆ ਹੀ ਨਹੀਂ ਪਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਵਾਨੀ ਦੇ ਵਿੱਚ, ਜਵਾਨੀ ਦੀ ਉਮਰ 'ਚ, ਬਾਲ ਅਵਸਥਾ ਜਿਹੜੀ ਚੜ੍ਹਦੀ ਜਵਾਨੀ ਦੀ ਉਮਰ ਹੁੰਦੀ ਹੈ, ਉਸ ਉਮਰ ਦੇ ਵਿੱਚ ਮਹਾਰਾਜ ਉੱਥੇ ਚੜ੍ਹ ਗਏ। ਗੁਰੂ ਮਹਾਰਾਜ ਜੀ ਨੇ ਸਮਝਾਇਆ, ਤੀਰਥਾਂ ਤੇ ਜਾਓ, ਦਰਸ਼ਨਾਂ ਨੂੰ ਲੈ ਕਰਕੇ ਜਾਓ, ਕੋਈ ਮਨਾਹੀ ਨਹੀਂ। ਤੇ ਜੇ ਤੁਸੀਂ ਕਹਿੰਦੇ ਹੋ ਵੀ ਤੀਰਥਾਂ ਤੇ ਜਾ ਕੇ ਪਾਪ ਧੁਪ ਜਾਣਗੇ, ਉਹ ਪਾਪ ਤੇ ਸਾਧ ਸੰਗਤ ਦੇ ਸਮੁੰਦਰ ਰੂਪੀ ਤੀਰਥ 'ਚ ਧੁਪਣੇ ਨੇ, ਜੋ ਅਸੀਂ ਇੱਥੇ ਬੈਠ ਕੇ ਵਿਚਾਰ ਕਰ ਰਹੇ ਹਾਂ। ਮਹਾਰਾਜ ਜੀ ਅਗਲੀ ਪੰਕਤੀ 'ਚ ਬਚਨ ਕਰਦੇ ਹਨ, ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਸ ਨੂੰ ਵਾਹਿਗੁਰੂ ਜੀ ਦਇਆ ਕਰਕੇ ਨਾਮ ਦਾ ਦਾਨ ਦੇ ਦਿੰਦੇ ਨੇ, ਉਹੀ ਇਨਸਾਨ ਸੁਜਾਨ ਬਣ ਜਾਂਦਾ ਹੈ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਪ੍ਰਭੂ ਮਿਲ ਗਿਆ, ਜਿਨ੍ਹਾਂ ਨੂੰ ਵਾਹਿਗੁਰੂ ਮਿਲ ਗਿਆ ਹੈ, ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਵਾਰਨੇ ਜਾਨਾ, ਬਲਿਹਾਰਨੇ ਜਾਨਾ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਵਾਨ। ਮਾਘ ਦੇ ਮਹੀਨੇ ਦੇ ਵਿੱਚ ਉਹੀ ਜਨ, ਉਹੀ ਭਗਤ ਜਨ, ਉਹੀ ਗੁਰਸਿੱਖ, ਉਹੀ ਲੋਕ ਸੁੱਚੇ ਕੱਢੇ ਜਾਂਦੇ ਨੇ, ਭਾਵ ਸੁਰਖਰੂ ਹੁੰਦੇ ਹਨ, ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਜਾਵੇ। ਪੂਰੇ ਗੁਰੂ ਦੀ ਮਿਹਰ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਭਲਾ ਨਹੀਂ ਹੋ ਸਕਦਾ। ਅਸੀਂ ਤੇ ਬੜੇ ਵਡਭਾਗੇ ਹਾਂ, ਸਾਨੂੰ ਗੁਰੂ ਲੱਭਣ ਦੀ ਲੋੜ ਕੋਈ ਨਹੀਂ। ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆਪ ਦੱਸ ਕੇ ਗਏ ਨੇ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਹੈ। ਤੇ ਸਾਧ ਸੰਗਤ ਜੀ ਦੁਨੀਆ ਵੱਲ ਵੇਖੋ, ਉਹਨਾਂ ਕੋ ਗੁਰੂ ਹੀ ਨਹੀਂ, ਭਟਕਦੇ ਫਿਰ ਰਹੇ ਨੇ। ਕਦੇ ਕਿਸੇ ਕੋਲ ਜਾਂਦੇ, ਕਦੇ ਕਿਤੇ ਜਾਂਦੇ, ਕਦੇ ਕਿਤੇ ਮੱਥਾ ਟੇਕਦੇ, ਕਿੱਥੋਂ ਕਿੱਥੋਂ ਸਵਾਲ ਪਏ ਕਰਦੇ, ਪੁੱਛਦੇ ਨੇ ਵੀ ਸਾਡਾ ਆਹ ਹੋ ਗਿਆ ਜੀ, ਕਿੱਦਾਂ ਕਰੀਏ, ਕਿੱਦਾਂ ਕਰੀਏ। ਤੇ ਪਤਾ ਤੇ ਨਹੀਂ ਨਾ, ਗਰੰਟੀ ਤੇ ਨਹੀਂ ਨਾ ਅੱਗੇ ਜਿੱਥੋਂ ਪੁੱਛ ਰਹੇ ਨੇ ਵੀ ਉਹ ਪੂਰਾ ਹੀ ਹੈ, ਕਿ ਪਤਾ ਅਧੂਰਾ ਹੋਵੇ।
ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਪਤਾ ਨਹੀਂ ਗੁਰੂ ਹੈ ਵੀ ਕਿ ਨਹੀਂ ਹੈ, ਉਹ ਕਿਸ ਤਰ੍ਹਾਂ ਦਾ ਹੈ ਕਿਸ ਤਰ੍ਹਾਂ ਦਾ ਨਹੀਂ। ਸਾਨੂੰ ਤੇ ਪੂਰਾ ਭਰੋਸਾ ਹੈ ਨਾ ਆਪਣੇ ਗੁਰੂ ਮਹਾਰਾਜ ਤੇ ਵੀ ਸਾਡੇ ਗੁਰੂ ਸਾਹਿਬ ਪੂਰੇ ਨੇ, ਸਾਡੇ ਸਾਰੇ ਸ਼ੰਕੇ ਨਿਰਵਿਰਤ ਕਰਦੇ ਨੇ, ਸਾਨੂੰ ਤੇ ਭਟਕਣਾ ਦੇ ਵਿੱਚ ਪੈਣਾ ਹੀ ਨਹੀਂ ਚਾਹੀਦਾ। ਕਿਤੇ ਨਾ ਜਾਓ ਸਾਧ ਸੰਗਤ ਜੀ ਗੁਰੂ ਦਾ ਦਰ ਛੱਡ ਕੇ, ਕੇਵਲ ਤਾਂ ਕੇਵਲ ਗੁਰੂ ਮਹਾਰਾਜ ਤੇ ਭਰੋਸਾ ਰੱਖੋ, ਅਰਦਾਸ ਕਰੋ। ਜੇ ਕੋਈ ਦੁੱਖ ਹੈ, ਜੇ ਕੋਈ ਮੁਸ਼ਕਲ ਹੈ, ਜੇ ਕੋਈ ਪਰੇਸ਼ਾਨੀ ਹੈ, ਜੇ ਕੋਈ ਚਿੰਤਾ ਹੈ, ਜੇ ਕੋਈ ਕੰਮ ਰੁਕਿਆ, ਤੇ ਭਾਵਨਾ ਨਾਲ ਜੁੜ ਕੇ ਅਰਦਾਸ ਕਰੋ, ਕੜਾਹ ਪ੍ਰਸ਼ਾਦ ਤਿਆਰ ਕਰੋ, ਅਰਦਾਸ ਕਰਾਓ, ਪਾਠ ਕਰਵਾ ਕੇ ਆਨੰਦ ਸਾਹਿਬ ਦੀ 6 ਪੌੜੀਆਂ ਪਾਠ ਕਰਾਓ, ਭਾਵਨਾ ਨਾਲ ਦੇਗ ਤਿਆਰ ਕਰਾ ਕੇ ਅਰਦਾਸ ਕਰਾਓ। ਕਿਵੇਂ ਨਹੀਂ ਅਰਦਾਸਾਂ ਪੂਰੀ ਹੁੰਦੀਆਂ? ਮਹਾਰਾਜ ਆਪਣੇ ਬੱਚੇ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਮਹਾਰਾਜ ਦਾ ਬਚਨ ਪੜ੍ਹਦੇ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਭਾਈ ਤੁਸੀਂ ਕਿੱਥੇ, ਮਹਾਰਾਜ ਕਹਿੰਦੇ ਕਾਮ ਧੇਨਾ ਪਿੱਛੇ ਭੱਜਦੇ ਫਿਰਦੇ ਹੋ, ਆਓ ਤੁਹਾਨੂੰ ਐਸਾ ਮੈਂ ਭਗਤ, ਐਸਾ ਤੁਹਾਨੂੰ ਮੈਂ ਪਰਮਾਤਮਾ ਦੇ ਨਾਲ ਮਿਲਾਪ ਕਰਾਵਾਂ ਜਿਹਦੇ ਵਸ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੁ ਕਾਮ ਧੇਨਾਂ ਗਊਆਂ ਨੇ। ਇੱਕ ਕਾਮ ਧੇਨਾਂ ਪਿੱਛੇ ਭੱਜਦੇ ਹੋ ਜਿਹਦੇ ਵਸ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੁ ਕਾਮ ਧੇਨਾਂ ਨੇ, ਉਹਦੇ ਕੋਲ ਆਓ। ਇਸ ਲਈ ਮੈਂ ਬੇਨਤੀ ਕਰਦਾ, ਗੁਰੂ ਮਹਾਰਾਜ ਜੀ ਦਾ ਸਾਥ ਕਦੇ ਨਾ ਛੱਡੋ। ਆਪਣੀ ਮਰਿਆਦਾ ਨੂੰ ਪੜ੍ਹੋ, ਆਪਣੀ ਮਰਿਆਦਾ ਨੂੰ ਪਹਿਚਾਨੋ, ਆਪਣੇ ਸਿਧਾਂਤਾਂ ਨੂੰ ਪਹਿਚਾਨੋ, ਮਿਲਗੋਭੇ ਨਾ ਹੋਈਏ ਵੀ ਕੋਈ ਇਹ ਨਾ ਆਖੇ ਵੀ ਇਹ ਤੇ ਸਿੱਖ ਹੈ, ਇਹ ਤੇ ਇੱਥੇ ਵੀ ਮੱਥਾ ਟੇਕ ਲੈਂਦਾ, ਉੱਥੇ ਵੀ ਟੇਕ ਲੈਂਦਾ, ਇਹ ਧਾਗੇ ਵੀ ਬੰਨ੍ਹ ਲੈਂਦਾ, ਇਹ ਥਾਂ ਥਾਂ ਤੇ ਨੱਕ ਵੀ ਰਗੜ ਲੈਂਦਾ, ਸਭ ਕੁਝ ਕਰ ਲੈਂਦਾ, ਇਹਦਾ ਕੋਈ ਨਹੀਂ। ਸਿੱਖ ਹੋਵੇ ਜੋ ਗੁਰੂ ਮਹਾਰਾਜ ਜੀ ਨੇ ਬਣਾਇਆ ਵੀ ਇਹ ਸਿੱਖ ਹੈ, ਇਹ ਤੇ ਸਿੱਖੀ ਤੇ ਡਟਿਆ ਰਹੇਗਾ, ਇਹ ਕੋਈ ਹੋਰ ਮਨਮਤ ਜਾਂ ਅਣਮਤ ਨਹੀਂ ਪ੍ਰਵਾਨ ਕਰੇਗਾ। ਸੋ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀ ਪ੍ਰਵਾਨ ਕਰਨਾ। ਮਾਘ ਦੇ ਮਹੀਨੇ ਦਾ ਸ਼ਬਦ ਆਪਾਂ ਅੱਜ ਸੰਪੂਰਨ ਕੀਤਾ, ਇਸ ਤੋਂ ਅੱਗੇ ਫਲਗੁਣ ਦਾ ਸ਼ਬਦ ਅਤੇ ਉਸ ਤੋਂ ਬਾਅਦ ਅਖੀਰ ਦਾ ਸ਼ਬਦ, ਤੇ ਇਹ ਜੋ 12 ਮਾਹ ਬਾਣੀ ਦੀ ਵਿਚਾਰ ਚੱਲ ਰਹੀ ਹੈ ਫਿਰ ਇੱਕ ਦੋ ਦਿਨਾਂ ਦੇ ਵਿੱਚ ਅੱਗੇ ਸੰਪੂਰਨ ਹੋ ਜਾਏਗੀ। ਇੰਨੀਆਂ ਬੇਨਤੀਆਂ ਅੱਜ ਲਈ ਪ੍ਰਵਾਨ ਕਰਨੀਆਂ ਜੀ, ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।